ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਗੁੜ ਦੀ ਚਾਸ਼ਣੀ ਵਾਲੀ ਬਹੁਤ ਹੀ ਟੇਸਟੀ ਦਲੀਏ ਦੀ ਰੈਸਪੀ। ਦਲੀਆ ਬਣਾਉਣ ਦੇ ਲਈ ਆਪਾਂ ਨੇ ਇੱਕ ਕੌਲੀ ਸੀਗੀ ਜਿਹੜੀ ਮੈਂ ਉਹ ਦਲੀਏ ਦੀ ਭਿਉਂ ਦਿੱਤੀ ਸੀਗੀ, ਤੇ ਹੁਣ ਆਪਾਂ ਇੱਕ ਫਰਾਈ ਪੈਨ ਲੈ ਲਿਆ ਹੈ, ਉਹਦੇ ਵਿੱਚ ਆਪਾਂ ਪਾਵਾਂਗੇ ਇੱਕ ਗਲਾਸ ਪਾਣੀ ਦਾ, ਤੇ ਨਾਲੇ ਆਪਾਂ ਇਹਦੇ ਵਿੱਚ ਇੱਕ ਕੌਲੀ ਆ ਜਿਹੜੀ ਉਹ ਗੁੜ ਦੀ ਪਾ ਦੇਵਾਂਗੇ। ਚੀਨੀ ਵੀ ਇਹਦੇ ਵਿੱਚ ਮੈਂ ਦੋ ਚਮਚ ਪਾਏ ਨੇ ਛੋਟੇ। ਇਹ ਆਪਸ਼ਨਲ ਆ, ਜੇ ਤੁਸੀਂ ਪਾਉਣਾ ਚਾਹੋ ਤਾਂ ਪਾ ਸਕਦੇ ਹੋ, ਨਹੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਗੁੜ ਨੂੰ ਜਿਹੜਾ ਆਪਾਂ ਚੰਗੀ ਤਰ੍ਹਾਂ ਹਿਲਾ ਲਵਾਂਗੇ ਤਾਂ ਕਿ ਜਿਹੜਾ ਪਾਣੀ ਦੇ ਵਿੱਚ ਉਹ ਮੈਲਟ ਹੋ ਸਕੇ। ਇੱਕ ਪਾਸੇ ਆਪਾਂ ਰੱਖਾਂਗੇ ਜੀ ਕੜਾਹੀ। ਕੜਾਹੀ ਦੇ ਵਿੱਚ ਕੜਾਹੀ ਨੂੰ ਪਹਿਲਾਂ ਚੰਗੀ ਤਰ੍ਹਾਂ ਆਪਾਂ ਗਰਮ ਹੋਣ ਲਈ ਰੱਖ ਦਾਂਗੇ। ਇੱਧਰ ਜਿਹੜਾ ਆਪਾਂ ਨੇ ਚਾਸ਼ਣੀ ਵਾਸਤੇ ਗੁੜ ਰੱਖਿਆ ਹੋਇਆ ਉਹ ਰਿੱਝਣਾ ਸ਼ੁਰੂ ਹੋ ਗਿਆ ਏ, ਤੇ ਜਿਹੜਾ ਦਲੀਆ ਸੀਗਾ ਉਹ ਮੈਂ ਇੱਕ ਤੋਂ ਡੇਢ ਘੰਟਾ ਪਹਿਲਾਂ ਭਿਉਂ ਕੇ ਰੱਖ ਦਿੱਤਾ ਸੀਗਾ, ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਛਾਣ ਲਵਾਂਗੇ। ਛਾਣ ਕੇ ਦੇਖੋ ਜੀ ਤੁਸੀਂ, ਇਹਦੇ ਵਿੱਚ ਜਿਹੜਾ ਪਾਣੀ ਸੀਗਾ ਸਾਰਾ ਮੈਂ ਕੱਢ ਦਿੱਤਾ ਏ, ਤੇ ਜਿਹੜੀ ਚਾਸ਼ਣੀ ਆ ਉਹ ਆਪਣੀ ਰਿੱਝਣੀ ਸ਼ੁਰੂ ਹੋ ਗਈ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਰਿਝਾਵਾਂਗੇ, ਤੇ ਨਾਲ ਇੱਧਰ ਆਪਾਂ ਪਾਵਾਂਗੇ ਇੱਕ ਛੋਟੀ ਕੜਛੀ ਮੈਂ ਜਿਹੜੀ ਇਹ ਦੇਸੀ ਘਿਓ ਦੀ ਲਈ ਆ। ਤੁਸੀਂ ਕੋਈ ਵੀ ਘਿਓ ਤੇਲ ਇਸਤੇਮਾਲ ਕਰ ਸਕਦੇ ਹੋ। ਤੇ ਤੇ ਘਿਓ ਨੂੰ ਆ ਜਿਹੜਾ ਇਹ ਆਪਾਂ ਗਰਮ ਹੋਣ ਲਈ ਰੱਖ ਦੇਵਾਂਗੇ। ਇਹਦੇ ਵਿੱਚ ਮੈਂ ਇੱਕ ਲੌਂਗ ਤੇ ਦੋ ਛੋਟੀਆਂ ਇਲਾਇਚੀਆਂ ਪਾਈਆਂ ਨੇ, ਤੁਸੀਂ ਵੱਡੀ ਇਲਾਇਚੀ ਵੀ ਪਾ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਦਲੀਆ ਮੈਂ ਸਟਰੇਨ ਕਰਕੇ ਰੱਖਿਆ ਹੋਇਆ ਸੀਗਾ ਉਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਤਾਂ ਕਿ ਜਿਹੜਾ ਦਲੀਆ ਹੈ ਉਹ ਆਪਣਾ ਭੁੰਨ ਸਕੇ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ, ਇਹਦਾ ਜਿਹੜਾ ਕੱਚਾਪਨ ਆ ਉਹ ਦੂਰ ਹੋ ਜਾਵੇ। ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਆਪਾਂ ਇਹਨੂੰ ਪੰਜ ਚਾਰ ਮਿੰਟ ਭੁੰਨਾਂਗੇ ਤਾਂ ਕਿ ਜਿਹੜਾ ਪਾਣੀ ਹੈ ਇਹਦਾ ਸਾਰਾ ਸੁੱਕ ਸਕੇ। ਤੇ ਜਦੋਂ ਇਹ ਘਿਓ ਨੂੰ ਛੱਡਣ ਲੱਗ ਜੂਗਾ, ਘਿਓ ਨੂੰ ਰਿਲੀਜ਼ ਕਰ ਦੂਗਾ, ਤੇ ਆਪਾਂ ਫਿਰ ਇਹਦੇ ਵਿੱਚ ਚਾਸ਼ਣੀ ਪਾਵਾਂਗੇ। ਇੱਧਰ ਦੇਖੋ ਜੀ, ਆਪਣੀ ਚਾਸ਼ਣੀ ਆ ਇਹ ਜਿਹੜੀ ਰਿੱਝਣ ਲੱਗ ਗਈ ਆ, ਤੇ ਦਲੀਆ ਇਹ ਜਿਹੜਾ ਉਹ ਵੀ ਤਕਰੀਬਨ ਭੁੱਜ ਚੁੱਕਿਆ ਏ। ਤੇ ਆਪਾਂ ਇਹਨੂੰ ਇੱਕ ਤੋਂ ਦੋ ਮਿੰਟ ਹਲਕਾ ਹਲਕਾ ਹੋਰ ਭੁੰਨਾਂਗੇ। ਚਾਸ਼ਣੀ ਵੀ ਆਪਣੀ ਪੂਰੀ ਬਣ ਕੇ ਤਿਆਰ ਹੋ ਗਈ ਆ। ਤੇ ਇੱਧਰ ਆਪਾਂ ਦੇਖੋ ਦਲੀਆ ਜਿਹੜਾ ਤਕਰੀਬਨ ਲਾਲ ਹੋਣ ਲੱਗ ਗਿਆ ਏ ਆਪਣਾ, ਗੋਲਡਨ ਬਰਾਊਨ ਹੋਣ ਤੱਕ ਇਹਨੂੰ ਆਪਾਂ ਭੁੰਨ ਲੈਣਾ ਏ। ਤੇ ਇਹਦੇ ਵਿੱਚ ਹੁਣ ਆਪਾਂ ਚਾਸ਼ਣੀ ਆ ਜਿਹੜੀ ਉਹ ਪਾ ਦੇਵਾਂਗੇ। ਚਾਸ਼ਣੀ ਤੁਸੀਂ ਵੱਧ ਘੱਟ ਆਪਣੇ ਹਿਸਾਬ ਨਾਲ ਵੀ ਰੱਖ ਸਕਦੇ ਹੋ। ਤੁਸੀਂ ਜ਼ਿਆਦਾ ਪਤਲਾ ਪਸੰਦ ਕਰਦੇ ਹੋ ਤਾਂ ਜ਼ਿਆਦਾ ਪਾ ਲਿਓ, ਗਾੜ੍ਹਾ ਖਾਣਾ ਪਸੰਦ ਕਰਦੇ ਹੋ ਤਾਂ ਥੋੜ੍ਹਾ ਘੱਟ ਪਾ ਲਿਓ। ਅਦਰਵਾਈਜ਼ ਤੁਸੀਂ ਪੱਕੇ ਤੋਂ ਬਾਅਦ ਇਹਦੀ ਕੰਸਿਸਟੈਂਸੀ ਦੇਖ ਕੇ ਚਾਸ਼ਣੀ।